ਉਹ ਪਾਈ ਹੋਈ Tokra TV ਵਾਲੇ ਨੇ।
ਉਹਨਾਂ ਨੇ ਪਾਈ ਆ ਪੁੱਤ, ਉੱਥੇ ਖੜ ਕੇ ਚੋਰੀ ਪਾਈ ਆ।
ਪੰਜਾਬੀ ਕਮੇਡੀ ਦੀ ਦੁਨੀਆ ਵਿੱਚ Sonu Seeto wale ਦਾ ਇੱਕ ਵੱਡਾ ਨਾਮ ਹੈ, ਪਰ ਅੱਜ ਕੱਲ੍ਹ ਉਹ ਦਿਮਾਗੀ ਤਣਾਅ ਵਿੱਚ ਦਿਖਾਈ ਦੇ ਰਿਹਾ ਹੈ। ਹਾਲ ਹੀ ਦੇ ਵਿੱਚ Tokra TV ਦੇ ਹਰਜੀਤ ਕਾਕੇ ਵੱਲੋਂ ਕੀਤੀ ਗਈ ਇੱਕ interview ਨੇ ਨਵਾਂ ਬਵਾਲ ਖੜਾ ਕਰ ਦਿੱਤਾ ਹੈ। Interview ਵਿੱਚ ਸੋਨੂੰ ਭਾਵੁਕ ਹੋ ਕੇ ਰੋ ਪਿਆ ਤੇ ਦੱਸਿਆ ਕਿ ਉਸ ਦੀ ਮਾਂ ਨੇ ਕੁਝ ਲੋਕਾਂ ਨੂੰ ਪੈਸਿਆਂ ਖਾਤਰ ਉਸ ਨੂੰ ਵੇਚ ਦਿੱਤਾ। ਇਹ ਗੱਲ ਸੋਨੂੰ ਨੇ ਸਾਰਿਆਂ ਸਾਹਮਣੇ ਕਹੀ, ਜਿਸ ਨੇ ਦਰਸ਼ਕਾਂ ਨੂੰ ਵੀ ਹੈਰਾਨ ਕਰਕੇ ਰੱਖ ਦਿੱਤਾ। ਇਸ ਦੇ ਤੁਰੰਤ ਬਾਅਦ ਸੋਨੂੰ ਦੀ ਮਾਂ ਵੀ ਕੈਮਰੇ ਸਾਹਮਣੇ ਆ ਗਈ। ਉਸ ਨੇ interview ਦੇ ਵਿੱਚ ਜਵਾਬ 'ਚ ਹਰਜੀਤ ਕਾਕੇ ਤੇ ਸਖਤ ਇਲਜ਼ਾਮ ਲਾਏ ਅਤੇ ਕਈ ਅਣਸੁਣੇ ਰਾਜ਼ ਖੋਲ੍ਹ ਦਿੱਤੇ। ਸੋਨੂੰ ਨੇ ਆਪਣੇ ਬਿਆਨ ਵਿੱਚ ਬਿਨਾਂ ਕਿਸੇ ਦਾ ਨਾਂ ਲਏ ਕਿਹਾ ਕਿ ਮੈਨੂੰ 3 ਸਾਲ ਲਈ ਇੱਕ ਬੌਂਡ ਤਹਿਤ ਰੱਖਿਆ ਗਿਆ, ਜੋ ਮੇਰੀ ਮਾਂ ਨੇ ਹੀ ਕਰਵਾਇਆ। ਉਹ ਕਹਿੰਦਾ ਹੈ ਕਿ ਉਹਨਾਂ ਬੰਦਿਆਂ ਨੇ ਪੈਸਿਆਂ ਦੇ ਲਾਲਚ 'ਚ ਮੇਰੇ ਨਾਲ ਝੂਠੇ ਸਲੂਕ ਕੀਤੇ, ਮੈਨੂੰ ਮਾਰਿਆ ਕੁੱਟਿਆ ਜਾਂਦਾ ਹੈ। ਹਰਜੀਤ ਕਾਕੇ ਨੇ ਵੀ ਕਿਹਾ ਕਿ ਉਹ ਪਾਲ ਖਰੋੜ ਨਾਲ ਸੋਨੂੰ ਦੀ ਮਦਦ ਲਈ ਗੱਲ ਕਰੇਗਾ ਅਤੇ ਇਹਨਾਂ ਸਾਰੇ ਹਾਲਾਤਾਂ ਤੋਂ ਬਚਾਉਣ ਦੀ ਕੋਸ਼ਿਸ਼ ਕਰਨਗੇ। ਉਹ ਕਹਿੰਦਾ ਹੈ ਕਿ ਇਹ interview ਆਉਣ ਤੋਂ ਬਾਅਦ ਮੈਨੂੰ ਵੀ ਧਮਕੀਆਂ ਆ ਸਕਦੀਆਂ ਹਨ, ਪਰ ਉਹ ਹੱਕ ਦੀ ਗੱਲ ਕਰਨ ਤੋਂ ਨਹੀਂ ਡਰਦਾ ਤੇ ਇਸ interview ਤੋਂ ਬਾਅਦ ਲੋਕਾਂ ਦੇ ਵੱਲੋਂ ਵੀ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਹਨ। ਇਸ interview ਨੇ ਲੋਕਾਂ 'ਚ ਭਾਰੀ ਚਰਚਾ ਛੇੜ ਦਿੱਤੀ ਹੈ। ਤੁਸੀਂ ਵੀ ਦੇਖੋ Sonu Seeto wale ਦੀ ਮਾਂ ਦੀ ਇਹ ਵੀਡੀਓ ਤੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ।
ਤੇ Sonu Seeto ਵਾਲਾ ਕੀ ਲੱਗਦਾ ਤੁਹਾਡਾ ਜੀ?
ਮੇਰਾ ਪੁੱਤਰ ਲੱਗਦਾ।
ਤੇ ਕੱਲ ਵੀਡੀਓ ਵੇਖੀ ਅਸੀਂ ਇੱਕ।
ਹਾਂਜੀ।
ਉਹ ਪਾਈ ਹੋਈ Tokra TV ਵਾਲੇ ਨੇ।
ਉਹਨਾਂ ਨੇ ਪਾਈ ਆ ਪੁੱਤ, ਉੱਥੇ ਖੜ ਕੇ ਚੋਰੀ ਪਾਈ ਆ। ਪਤਾ ਨਹੀਂ ਕੀ ਖਵਾਇਆ, ਕੀ ਨਹੀਂ ਖਵਾਇਆ, ਖੜ ਕੇ ਤੇ ਉਹਨਾਂ ਨੇ ਚੋਰੀ ਪਵਾਈ ਆ। ਤੇ ਘਰ ਸਾਡੇ ਨਹੀਂ ਗਏ ਆਏ ਉਹ, ਬਾਹਰ ਬਾਹਰ ਹੀ ਉਹਨਾਂ ਨੇ ਬਣਾਈ।
ਉਹਨਾਂ ਦੀ ਵੀਡੀਓ ਵਿੱਚ ਲਿਖਿਆ ਉਹਨਾਂ ਨੇ ਕਿ ਮਾਤਾ ਨੇ ਮੁੰਡਾ ਵੇਚਤਾ। ਕਿਹਨੂੰ ਵੇਚਿਆ ਤੂੰ?
ਕਿਸੇ ਨੂੰ ਨਹੀਂ।
ਉਹ ਕਹਿੰਦੇ ਮੁੰਡਾ ਵੇਚਿਆ।
ਕੋਈ ਨਹੀਂ ਵੇਚਿਆ ਮੁੰਡਾ, ਮੇਰੇ ਕੋਲ ਆ ਜਾਣ, ਮੈਂ ਦੱਸਦਾ ਵੀ ਕਿਹਨੂੰ ਵੇਚਿਆ।
ਆਹੋ, ਕਹਿੰਦੇ ਮੁੰਡਾ ਮਾਤਾ ਨੇ ਪਤਾ ਨਹੀਂ ਕਿੰਨੇ ਪੈਸੇ ਲੈ ਕੇ ਤੇ ਮੁੰਡਾ ਵੇਚਤਾ।
ਕਿਸੇ ਨੂੰ ਨਹੀਂ ਮਾਤਾ ਨੇ ਮੁੰਡਾ ਵੇਚਿਆ, ਨਾ ਕੋਈ ਪੈਸਾ ਦਿੱਤਾ ਨਾ ਕੋਈ ਲਿਆ।
ਫਿਰ ਉਹ ਵੀ ਕਹਿੰਦੇ ਆ ਵੀ ਜਿਹੜੇ ਪਹਿਲਾਂ ਕਿਸੇ ਮੁੰਡੇ ਬੰਦੇ ਜਿਨ੍ਹਾਂ ਨਾਲ ਹੈਗਾ ਸੀ ਕਿਸੇ ਨਾਲ ਵੀ ਲੈ ਕੇ ਗਏ, ਉਹਨਾਂ ਤੇਰਾ ਬਣਾਇਆ ਕੁਝ ਨਹੀਂ।
ਨਾ, ਕੁਛ ਨਹੀਂ ਬਣਾਇਆ ਨੇ ਜੀਰੇ ਵਾਲੇ ਗੋਪੀ ਨੇ।
ਤੇ ਇੱਕ ਹੋਰ ਗੋਪੀ, ਉਹ ਦੂਜਾ ਚੋਲੇ ਵਾਲਾ।
ਉਹਨੇ ਪੁੱਤ ਬਣਾਇਆ ਮੇਰਾ ਸਭ ਕੁਛ। ਆਵੇ ਕਮਰੇ ਉਹਦੇ ਪਾਏ ਆ, ਹੋਰ ਕਿੱਥੋਂ ਮੈਂ ਪਾਉਣੇ ਗਰੀਬ?
ਅੱਛਾ, ਆਹ ਜਿਹੜੇ ਕਮਰੇ ਤੇ ਆਹ ਕਮਰਾ ਜਿਹੜਾ ਪਲਸਤਰ, ਇਹ ਕਿੱਥੋਂ ਪਹਿਲਾਂ ਪਾਇਆ ਸੀ?
ਇਹ ਹੈਗਾ ਪਹਿਲੋਂ ਦਾ ਹੀ ਤੇ ਪਲਸਤਰ ਉਹਦੇ ਪਾਇਆ ਚੋਂ ਕਰਾਇਆ, ਗੋਪੀ ਨੇ ਕਰਾ ਕੇ ਦਿੱਤਾ ਅੰਦਰੋਂ ਬਾਹਰ ਪਲਸਤਰ।
ਅੱਛਾ, ਠੀਕ ਆ।
ਪਵਾ ਕੇ ਦਿੱਤਾ।
ਆਹ ਬਾਅਦ ਚ ਪਾਇਆ ਵਾ?
ਨਹੀਂ, ਇਹ ਵਹੁਟੀ ਨੇ ਪਹਿਲਾਂ ਪਾਇਆ।
ਨਹੀਂ, ਆਹ ਜਿਹੜਾ।
ਹਾਂ, ਨਹੀਂ, ਇਹ ਗੋਪੀ ਨੇ ਪਵਾ ਕੇ ਦਿੱਤਾ।
ਅੱਛਾ, ਆਹ ਵਹੁਟੀ ਨੇ ਪਾਇਆ ਆ।
ਹਾਂ।
ਅੱਛਾ, ਆਹ ਗੋਪੀ ਨੇ ਪਾਇਆ।
ਹਾਂ, ਗੋਪੀ ਨੇ ਪਵਾ ਕੇ ਦਿੱਤਾ। ਤੇ ਇਹ ਜਿਹੜਾ ਜੀਰੇ ਵਾਲਾ, ਇਹ ਪੈਸੇ ਖਾਈ ਗਿਆ, ਇਹਨੇ ਕੱਖ ਨਹੀਂ ਦਿੱਤਾ ਤੇ ਅਜੇ ਤੱਕ ਵੀ ਖਾਈ ਜਾਂਦਾ। ਅਜੇ ਤੱਕ ਇਹਨੂੰ ਪੈਸੇ ਪੈਣ ਡਏ ਆ।
ਠੀਕ ਆ।
ਤੇ ਕੰਮ ਵੀ ਇਹਨੇ ਜੀਰੇ ਵਾਲੇ ਨੇ ਰਲ ਕੇ ਨਾਲ ਕਰਾਇਆ ਏ। ਇਹਨਾਂ ਰੀੜਕੋ ਬਣਵਾਈ, ਨਾਲ ਜੀਰੇ ਵਾਲਾ ਰਲਿਆ, ਨਾਲ ਟੀਵੀ ਟੋਕਰੀ ਵਾਲੇ ਰਲੇ ਆ। ਰਲ ਕੇ ਤੇ ਨਾ ਬਾਹਰੇ ਬਾਹਰੇ ਰੀੜਕੋ ਬਣਾਈ ਆ।
ਹਾਂ, ਅਸੀਂ ਹੁਣ ਮਾਤਾ ਵੀਡੀਓ ਬਣਾਉਣੇ ਆ, ਇਹ ਨਾ ਕੋਈ ਕਹਿ ਦੇ ਵੀ ਅਸੀਂ ਦਬਾ ਕੇ ਤੈਨੂੰ ਬਣਾ ਰਹੇ ਆ, ਤੂੰ ਆਪਦੀ ਮਰਜ਼ੀ ਨਾਲ ਤੇਰੇ।
ਨਾ, ਨਾ।
ਹਾਂ, ਕਿਉਂਕਿ ਅਸੀਂ ਤੈਨੂੰ ਪੁੱਛਣ ਤਾਂ ਆਏ ਆ, ਕਿਉਂਕਿ ਦਲ ਪੰਥ ਵੀ ਉਦਣ ਕੋਲ ਸੀਗਾ ਜਿੱਦਣ ਉਹ ਹੋਇਆ ਲਿਖ ਲਿਖਾ।
ਤੇ ਤੇਰਾ ਵੀ ਕੋਲ ਸੀ ਤੇ ਮੁੰਡਾ ਵੀ ਤੇਰਾ ਕੋਲ ਸੀ?
ਹਾਂ ਪੁੱਤ, ਮੇਰੇ ਕੋਲ ਸੀ।
ਠੀਕ ਹੈ ਨਾ?
ਕੋਈ ਨਾ, ਆਪਾਂ ਕਹਿੰਦੇ
ਕਿਉਂਕਿ ਉਹ ਹੈਗਾ ਮੈਂਟਲੀ ਅਪਸੈਟ, ਠੀਕ ਆ? ਉਹਦਾ ਆਪਾਂ ਕੋਈ ਬਿਆਨ ਨਹੀਂ ਲੈ ਸਕਦੇ, ਨਾ ਆਪਾਂ ਦਾ ਮੰਨਦੇ ਆ। ਇਸ ਕਰਕੇ ਤਾਂ ਤੈਨੂੰ ਪੁੱਛਦੇ ਪਏ ਸੀ ਵੀ ਤੈਨੂੰ ਕਿਸੇ ਦਾ ਕੋਈ ਦਬਾਅ ਤਾਂ ਨਹੀਂ ਹੈਗਾ?
ਨਾ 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 ਪੁੱਤ, ਮੈਨੂੰ ਕਿਸੇ ਦਾ ਦਬਾਅ ਨਹੀਂ।
ਤੈਨੂੰ ਕਿਸੇ ਨੇ ਕੋਈ ਮੰਦਾ ਚੰਗਾ ਬੋਲਿਆ ਹੋਵੇ?
ਨਾ, ਮੈਨੂੰ ਕਿਸੇ ਨੇ ਮੰਦਾ ਬੋਲਿਆ, ਮੈਨੂੰ ਬੋਲਿਆ ਜੀਰੇ ਵਾਲੇ ਨੇ।
ਕੀ ਬੋਲਿਆ, ਕੀ ਕਹਿੰਦਾ ਉਹ?
ਮੈਨੂੰ ਕਹਿੰਦਾ ਮਰਾਸਣ ਕੁੜੀ ਆ ਵੀ।
ਅੱਛਾ, ਉਹ ਤੈਨੂੰ ਕਹਿੰਦਾ?
ਹਾਂ, ਉਹਨੇ ਮੈਨੂੰ ਕਿਹਾ ਕੁੜੀ ਆ ਵੀ ਮਰਾਸਣ।
ਅੱਛਾ, ਉਹ ਹੋਰ ਕੋਈ ਕਿਸੇ ਦਾ ਫੋਨ ਫਾਨ ਆਇਆ ਤੈਨੂੰ?
ਨਾ।
ਠੀਕ ਆ। ਤੇ ਹੁਣ Tokra TV ਵਾਲੇ ਦਾ ਵੀਡੀਓ ਪਾਈ, ਤੈਨੂੰ ਪੁੱਛ ਕੇ ਲੈ ਗਏ ਸੀਗੇ?
ਨਹੀਂ ਪੁੱਤ, ਮੈਨੂੰ ਨਹੀਂ ਪੁੱਛ ਕੇ ਖੜਿਆ, ਬਾਹਰੇ ਬਾਹਰੇ ਕਿਤੇ ਲੈ ਗਏ ਆ।
ਐ ਤੈਨੂੰ ਪਤਾ ਨਹੀਂ ਵੀਡੀਓ ਦਾ ਕੁਝ
ਨਾ, ਮੈਨੂੰ ਕੋਈ ਪਤਾ ਨਹੀਂ, ਬਾਹਰੇ ਬਾਹਰੇ ਲੈ ਗਏ ਆ, ਘਰੇ ਲਿਆਉਂਦੇ ਮੈਨੂੰ ਪਤਾ ਲੱਗਦਾ।
ਐ ਤੈਨੂੰ ਕਿੱਥੋਂ ਪਤਾ ਲੱਗਾ ਫਿਰ?
ਮੈਨੂੰ ਪਤਾ ਲੱਗਾ ਰੀਡਗੋ ਆਈ ਆ ਉਹਦੇ ਵਿੱਚ ਮੋਬਾਈਲਾਂ 'ਚ ਤੇ ਮੈਨੂੰ ਲੋਕਾਂ ਦੱਸਿਆ।
ਠੀਕ ਆ, ਠੀਕ ਆ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।